ਹਾਂਜੀ ਦੋਸਤੋ, ਕਨੇਡਾ ਦੀ ਆਹ ਸੱਚਾਈ ਸੁਣ ਕੇ ਨਾ ਕਈਆਂ ਨੂੰ ਮਿਰਚਾਂ ਬਹੁਤ ਲੱਗਣੀਆਂ ਵੀ ਲਵਪ੍ਰੀਤ ਕਨੇਡਾ ਦੇ ਬੱਚਿਆਂ ਨੂੰ ਇਦਾਂ ਬੋਲ ਰਹੀ ਆ, ਪਰ ਇਹ ਸੱਚ ਆ। ਦੇਖੋ, ਆਪਣੇ ਬਹੁਤ ਸਾਰੇ ਬੱਚੇ ਆਪਾਂ ਇੱਥੋਂ ਪੈਸਾ ਲਾ ਕੇ ਬਾਹਰ ਭੇਜਦੇ ਆ ਤੇ ਆਪਣੇ ਬੱਚੇ ਉੱਥੇ ਪੜ੍ਹਨ ਵਾਸਤੇ ਜਾਂਦੇ ਆ। ਆਹ ਤੁਸੀਂ ਦੇਖਦੇ ਹੋਵੋਗੇ ਹੁਣ ਸਕੂਲ ਦੇ ਬਾਹਰ ਵੀ ਤਿੰਨ ਝੰਡੇ ਲੱਗੇ ਹੋਏ ਆ। ਇਹ ਤੀਜਾ ਝੰਡਾ ਪਤਾ ਕਾਹਦਾ ਆ? ਇਹ ਤੀਜਾ ਝੰਡਾ ਹੈਗਾ ਵਾ LGBTQ ਦਾ, ਮਤਲਬ ਜਿਹੜੇ ਉਹ ਟੈਂਪੂ ਜਿਨ੍ਹਾਂ ਨੂੰ ਆਪਾਂ ਸਟੂਲੇ ਕਹਿੰਦੇ ਆ ਨਾ, ਵੀ ਇੱਥੇ ਉਹ ਵੀ ਬਣਾਏ ਜਾਂਦੇ ਨੇ ਇਹਨਾਂ ਸਕੂਲਾਂ ਦੇ ਵਿੱਚ। ਉਹ ਸਿੱਖਿਆ ਵੀ ਦਿੱਤੀ ਜਾਂਦੀ ਹੈ ਤੇ ਬਣਾਏ ਵੀ ਜਾਂਦੇ ਨੇ। ਦੇਖ ਲਓ, ਇੱਥੇ ਤਿੰਨ ਝੰਡੇ ਚੜ੍ਹਦੇ ਆ ਆਹ ਸਕੂਲਾਂ ਦੇ ਵਿੱਚ। ਇਹ ਕਨੇਡਾ ਦੇ ਸਕੂਲ ਆ ਜੀ, ਜਿਨ੍ਹਾਂ ਦੇ ਇਹ ਇੱਕ ਸਕੂਲ ਨਹੀਂ, ਕਹਿੰਦੇ ਕਨੇਡਾ ਦੇ ਹੋਰ ਵੀ ਬਹੁਤ ਸਾਰੇ ਸਕੂਲ ਆ ਜਿਨ੍ਹਾਂ ਦੇ ਵਿੱਚ ਕਹਿੰਦੇ ਟੈਂਪੂ ਤਿਆਰ ਕੀਤੇ ਜਾਂਦੇ, ਮਤਲਬ ਬੱਚਿਆਂ ਨੂੰ ਇਸ ਤਰੀਕੇ ਨਾਲ ਤਿਆਰ ਕੀਤਾ ਜਾਂਦਾ, ਸਟੂਲਾ ਗੈਂਗ ਜਿਹਨੂੰ ਕਿਹਾ ਜਾਂਦਾ ਆ। ਇਹੀ ਨਹੀਂ, ਕਹਿੰਦੇ ਇੱਥੇ ਟੋਰਾਂਟੋ ਦੇ ਵਿੱਚ ਨਾ ਪੂਰੇ ਨੰਗਿਆਂ ਦੀ ਪਰੇਡ ਵੀ ਕੱਢੀ ਜਾਂਦੀ ਹੈ, ਮਤਲਬ ਨੰਗਾ ਮਤਲਬ ਪੂਰਾ ਨੰਗਾ। ਇੱਥੇ ਨੰਗੇ ਬੱਚਿਆਂ ਦੀ ਪਰੇਡਾਂ ਕੱਢੀਆਂ ਜਾਂਦੀਆਂ ਹੈ ਨਾ, ਕਿੰਨਾ ਸ਼ਰਮਨਾਕ। ਤੇ ਭਾਈ ਸੋਚ ਕੇ ਦੇਖੋ ਤੁਸੀਂ, ਸਾਡੇ ਬੱਚੇ ਅਗਰ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਨਗੇ ਤਾਂ ਕੀ ਕੁਝ ਸਿੱਖਣਗੇ? ਉਹ ਵੀ ਆਬਵੀਅਸਲੀ ਜਿਹੀ ਗੱਲ ਹੈ ਕਿ ਉਹ ਵੀ ਟੈਂਪੂ ਸਟੂਲਾ ਹੀ ਬਣਨਗੇ ਤੇ ਇੱਦਾਂ ਨੰਗੇ ਹੋ ਹੋ ਕੇ ਉਹ ਵੀ ਇੱਕ ਦਿਨ ਫਿਰਨਗੇ, ਹੈ ਨਾ? ਤੇ ਹੁਣ ਜੇ ਮੈਂ ਬੋਲਦੀ ਪਈ ਤੇ ਕਈਆਂ ਨੂੰ ਮਿਰਚਾਂ ਵੀ ਬਹੁਤ ਲੱਗਣੀਆਂ ਕਿ ਲਵਪ੍ਰੀਤ ਇਦਾਂ ਕਿਉਂ ਬੋਲ ਰਹੀ ਹੈ ਕੈਨੇਡਾ ਦੇ ਬਾਰੇ। ਪਰ ਇੱਕ ਗੱਲ ਹੈਗੀ ਆ ਬਾਈ, ਅਮਰੀਕਾ ਵਾਲੇ ਟਰੰਪ ਨੇ ਤਾਂ ਕਹਿੰਦਾ ਧੱਕ ਕੱਢੀ ਪਈ ਆ। ਅਮਰੀਕਾ ਦੇ ਵਿੱਚ ਉਹਨੇ ਇੱਕ ਹੀ ਗੱਲ ਸਿੱਧੀ ਕਹੀ ਆ ਕਿ ਅਮਰੀਕਾ ਦੇ ਵਿੱਚ ਸਿਰਫ ਦੋ ਹੀ ਜੈਂਡਰ ਆ, ਇੱਕ ਆਪਣਾ ਮੁੰਡਾ ਤੇ ਇੱਕ ਆਪਣਾ ਕੁੜੀ, ਵੀ ਤੀਜਾ ਜੈਂਡਰ ਇੱਥੇ ਆਪਾਂ ਰਹਿਣ ਨਹੀਂ ਦੇਣਾ ਕੋਈ। ਦੇਖੋ ਹੈਂ, ਟਰੰਪ ਨੇ ਕਿੱਡਾ ਵਧੀਆ ਸਟੈਪ ਚੱਕਿਆ ਸੀਗਾ। ਤੇ ਜਿਹੜਾ ਹੁਣ ਆਹ ਕੈਨੇਡਾ ਦੇ ਵਿੱਚ ਜਿਹੜਾ ਤੀਸਰਾ ਜੈਂਡਰ ਨੂੰ ਇੰਨੀ ਜ਼ਿਆਦਾ ਮਾਨਤਾ ਦਿੰਦੇ ਆ ਤੇ ਬਣਾਇਆ ਵੀ ਜਾਂਦਾ, ਉਤੋਂ ਪੜ੍ਹਾਈ ਵੀ। ਸੋ ਸੋਚ ਕੇ ਦੇਖੋ ਤੁਸੀਂ ਕਿੱਦਾਂ ਲੱਗਦਾ ਹੋਊਗਾ ਜਿਹੜੇ ਬੱਚੇ ਜਾ ਰਹੇ ਆ, ਹੈ ਨਾ? ਸੋ ਹੁਣ ਦੱਸੋ ਤੁਸੀਂ, ਮੁੰਡਾ ਤੇ ਆਪਣੇ ਕੁੜੀ ਰਹਿ ਕਿੱਥੇ ਗਏ? ਜੇ ਸਟੂਲੇ ਹੀ ਬਣ ਗਏ ਫਿਰ ਕੀ ਕਰੋਗੇ? ਦੱਸੋ, ਆਹ ਕਾਹਦੀਆਂ ਕੀ ਕਰਨੀਆਂ ਭਾਈ ਇਹੋ ਜਿਹੀਆਂ ਪੜ੍ਹਾਈਆਂ, ਇੰਨੀਆਂ ਐਡਵਾਂਸ ਪੜ੍ਹਾਈਆਂ ਆਪਾਂ ਕੀ ਕਰਨੀਆਂ ਜੇ ਸਾਡੀ ਕੁੜੀ ਕੁੜੀ ਨਾ ਰਹੀ ਤੇ ਮੁੰਡਾ ਮੁੰਡਾ ਨਾ ਰਿਹਾ? ਦੱਸੋ ਫਿਰ ਕੀ ਸਿਰ 'ਚ ਮਾਰਨੀਆਂ ਇਹੋ ਜਿਹੀਆਂ ਪੜ੍ਹਾਈਆਂ? ਇੰਨਾ ਇੰਨਾ ਪੈਸਾ ਲਾ ਕੇ ਉੱਥੇ ਆਪਾਂ ਪੜ੍ਹਾ ਰਹੇ ਹਾਂ, ਲਿਖਾ ਰਹੇ ਹਾਂ, ਹੈ ਕੋਈ ਫਾਇਦਾ?